22 ਜਨਵਰੀ ਨੂੰ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਦਾ ਉਦਘਾਟਨ ਹੋਣ ਜਾ ਰਿਹਾ ਹੈ। ਇਸ ਦੀ ਖੁਸ਼ੀ ਸੰਗਰੂਰ 'ਚ ਵੀ ਵੇਖਣ ਨੂੰ ਮਿਲ ਰਹੀ ਹੈ। ਸੰਗਰੂਰ ਦੇ ਬਾਜ਼ਾਰਾਂ ਨੂੰ ਖੂਬਸੂਰਤ ਤਰੀਕੇ ਦੇ ਨਾਲ ਸਜਾਇਆ ਜਾ ਰਿਹਾ ਹੈ। ਇੱਥੇ ਕੈਮਿਸਟ ਐਸੋਸੀਏਸ਼ਨ ਦੇ ਵੱਲੋਂ ਇੱਕ ਕਿੱਟ ਤਿਆਰ ਕੀਤੀ ਗਈ ਹੈ, ਜਿਸ ਦੇ ਵਿੱਚ ਬੱਤੀਆਂ, ਮਾਚਿਸ ਅਤੇ ਛੋਟੇ ਤੇਲ ਦੀਆਂ ਬੋਤਲਾਂ ਰੱਖੀਆਂ ਗਈਆਂ ਨੇ। ਖਾਸ ਤੌਰ ਤੇ ਦੀਵੇ ਵੀ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਹਨਾਂ ਨੂੰ ਸਾਰੇ ਕੈਮਿਸਟਾਂ, ਚਾਹੇ ਉਹ ਪ੍ਰਚੂਨ ਵਿਕਰੇਤਾ ਹੋਏ ਜਾਂ ਥੋਕ ਵਿਕਰੇਤਾ, ਉਹਨਾਂ ਨੂੰ ਵੰਡਾਂਗੇ ਅਤੇ 22 ਜਨਵਰੀ ਦੀ ਰਾਤ ਨੂੰ ਆਪਣੀਆਂ ਦੁਕਾਨਾਂ ਅੱਗੇ ਦੀਵੇ ਜਗਾਉਣ ਦੇ ਲਈ ਪ੍ਰੇਰਿਤ ਕਰਨਗੇ।
ਪੰਕਜ ਗੁਪਤਾ ਜੀ।
ਗੁਪਤਾ ਜੀ, ਅੱਜ ਤੁਹਾਡੇ ਵੱਲੋਂ ਕਿੱਟਾਂ ਵੰਡੀਆਂ ਜਾ ਰਹੀਆਂ ਨੇ, ਜਿਹਦੇ ਵਿੱਚ ਦੀਵੇ, ਤੇਲ, ਬਾਤੀ, ਮਾਚਿਸ ਹੈ। ਕੀ ਕਹਿਣਾ ਚਾਹੁੰਦੇ ਹੋ, ਕਿਸ ਕਾਰਨ ਵੰਡ ਰਹੇ ਹੋ?
ਸਰ, ਇਹ ਸਾਨੂੰ ਸ਼੍ਰੀ ਰਾਮ ਲੱਲਾ ਜੀ ਦੇ ਆਗਮਨ ਪਰਵ ਦੀ ਬਹੁਤ ਜ਼ਿਆਦਾ ਖੁਸ਼ੀ ਹੈ। ਅਸੀਂ ਇਸ ਤਿਉਹਾਰ ਨੂੰ ਦੀਵਾਲੀ ਦੇ ਰੂਪ ਦੇ ਵਿੱਚ ਮਨਾਉਣਾ ਚਾਹੁੰਦੇ ਹਾਂ। ਇਸੇ ਕਰਕੇ ਦੀਪਮਾਲਾ ਅਸੀਂ ਇਹ ਜਿਹੜੀ ਸਮੱਗਰੀ ਹੈ ਅਸੀਂ ਕਮਿਸ਼ਨਰਾਂ ਨੂੰ ਵੰਡ ਰਹੇ ਹਾਂ, ਤਾਂ ਕਿ ਉਹ ਆਪਣੀਆਂ ਦੁਕਾਨਾਂ ਦੇ ਬਾਹਰ ਦੀਵੇ ਲਗਾ ਕੇ, ਜਗਾ ਕੇ ਤੇ ਇਸ ਖੁਸ਼ੀ ਦਾ ਇਜ਼ਹਾਰ ਕਰਨ।
ਗੁਪਤਾ ਜੀ, ਕਿੰਨੀਆਂ ਕੁ ਕਿੱਟਾਂ ਤਿਆਰ ਕਰਵਾਈਆਂ ਗਈਆਂ ਨੇ?
ਸਰ, ਅਸੀਂ 225 ਕਿੱਟਾਂ ਤਿਆਰ ਕਰਾਈਆਂ ਨੇ, 220 ਸਾਡੇ ਕਮਿਸ਼ਨਰ ਨੇ ਤੇ ਅਸੀਂ ਇਕੱਲੇ ਇਕੱਲੇ ਕਮਿਸ਼ਨਰ, ਹੋਲਸੇਲਰ, ਰਿਟੇਲਰ ਦੇ ਜਾ ਕੇ ਇੱਕ ਇੱਕ ਕਿੱਟ ਸਭ ਨੂੰ ਦੇ ਕੇ ਆਵਾਂਗੇ, ਜਿਹਦੇ ਵਿੱਚ ਅਸੀਂ ਕੱਲ ਪੰਜ ਕਲਰ ਦੀਵੇ, ਤੇਲ, ਮਾਚਿਸ ਤੇ ਬੱਤੀਆਂ ਅਸੀਂ ਦੇ ਰਹੇ ਹਾਂ, ਨਾਲ ਮਾਚਿਸ, ਤਾਂ ਕਿ ਕਿਸੇ ਵੀ ਕਮਿਸ਼ਨਰ ਕੋਲੇ ਕੋਈ ਬਹਾਨਾ ਨਾ ਹੋਵੇ ਕਿ ਮੇਰੇ ਕੋਲੇ ਮਾਚਿਸ ਨਹੀਂ ਲੱਭੀ ਜੀ ਜਾਂ ਮੈਨੂੰ ਤੇਲ ਨਹੀਂ ਮਿਲਿਆ ਜੀ, ਮੈਂ ਘੋਲ ਕਰ ਗਿਆ ਜੀ, ਰਹਿ ਗਿਆ ਜੀ। ਅਸੀਂ ਇਹ ਸਮੱਗਰੀ ਪੂਰੀ ਤਰ੍ਹਾਂ ਤਿਆਰ ਕਰਾ ਕੇ, ਡੱਬੇ ਪੈਕ ਕਰਾ ਕੇ, ਪ੍ਰਿੰਟ ਕਰਾ ਕੇ ਅਸੀਂ ਇਕੱਲੇ ਇਕੱਲੀ ਦੁਕਾਨ ਤੇ ਦੇ ਕੇ ਆਵਾਂਗੇ।
ਕਿੱਦਾਂ ਦਿਮਾਗ ਦੇ ਵਿੱਚ ਆਈਡੀਆ ਆਇਆ ਕਿ 22 ਜਨਵਰੀ ਤੋਂ ਪਹਿਲਾਂ ਪਹਿਲਾਂ ਇਹ ਉਪਰਾਲਾ ਕੀਤਾ ਜਾਵੇ?
ਸਰ, ਸਾਰੇ ਜਿਹੜਾ ਇਹ ਪੂਰੇ ਵਰਲਡ ਦੇ ਵਿੱਚ ਰਾਮਮਈ ਮਾਹੌਲ ਹੋਇਆ ਹੋਇਆ ਹੈ, ਇਸ 'ਚ ਲੋਕ ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾ ਰਹੇ ਨੇ, ਕੋਈ ਕੁਛ ਕਰ ਰਿਹਾ। ਅਸੀਂ ਵੀ ਆਪਣੇ ਬੰਨਿਓ ਫੁੱਲਾਂ ਦੀ ਵਰਖਾ ਵੀ ਕੀਤੀ ਆ। ਅਸੀਂ ਜਦੋਂ ਹੁਣ ਆਊਗੀ ਨਗਰ ਕੀਰਤਨ ਆਊਗਾ 21 ਤਰੀਕ ਨੂੰ, ਤੇ ਇਹਦੇ ਸੰਬੰਧ ਅਸੀਂ ਇਸੇ ਜਿਹੜਾ ਉਪਰਾਲਾ ਇਹ ਸਾਨੂੰ ਦਿਮਾਗ 'ਚ ਆਇਆ, ਅਸੀਂ ਬੈਠੇ ਸੀ ਪ੍ਰਧਾਨ ਜੀ ਨਾਲ, ਹੋਰ ਸਾਡੇ ਜਿੰਨੇ ਵੀ ਕਮਿਸ਼ਨਰ ਸੀ, ਸਭ ਨੇ ਆਪਣਾ ਆਪਣਾ ਆਈਡੀਆ ਦਿੱਤਾ, ਤਾਂ ਅਸੀਂ ਸਾਰਿਆਂ ਦੀ ਰਾਏ ਕਰਕੇ ਇਹ ਇੱਕ ਨਿਸ਼ਾਨਾ ਬੰਨ੍ਹਿਆ ਕਿ ਜਿਹੜੀ ਦੀਪਮਾਲਾ ਹੈ ਉਹ ਸਰ੍ਹੋਂ ਦੇ ਤੇਲ ਨਾਲ ਮਾਹੌਲ, ਵਾਤਾਵਰਨ ਸ਼ੁੱਧ ਹੁੰਦਾ ਹੈ। ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਜੀ।